ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਛੇ ਸਤੰਬਰ ਨੂੰ ਇੱਕ ਸੌ ਤੀਹ ਭਾਰਤੀਆਂ ਨੂੰ ਇੱਕ ਜਹਾਜ਼ ਤੋਂ ਕਿਸੇ ਬਾਹਰਲੇ ਮੁਲਕ ਤੋਂ ਚੜ੍ਹਾ ਕੇ ਦਿੱਲੀ ਸਪੈਸ਼ਲ ਫਲਾਈਟ 'ਤੇ ਵਾਪਸ ਭੇਜਿਆ ਗਿਆ ਅਤੇ ਇਹ ਨਿਊਜ਼ ਇੰਡੀਆ ਮੀਡੀਆ ਦੇ ਵਿੱਚ ਜਾਂ ਪੰਜਾਬੀ ਮੀਡੀਆ ਨੇ ਕਿਸੇ ਨੇ ਕਵਰ ਨਹੀਂ ਕੀਤੀ ਅਤੇ ਨਾ ਹੀ ਜਿਹੜੇ ਬੰਦੇ ਡਿਪੋਰਟ ਕੀਤੇ ਗਏ ਆ, ਬਕਾਇਦਾ ਉਹਨਾਂ ਨੂੰ ਡਿਪੋਰਟ ਕਰਨ ਤੋਂ ਪਹਿਲਾਂ ਅਰੈਸਟ ਕਰਕੇ, ਹੱਥ ਕੜੀ ਲਾ ਕੇ, ਜਹਾਜ਼ 'ਚ ਚੜ੍ਹਾ ਕੇ ਫਿਰ ਵਾਪਸ ਭੇਜੇ ਗਏ। ਪਰ ਜਿਹੜੇ ਬੰਦੇ ਵਾਪਸ ਆਏ ਆ, ਉਹਨਾਂ ਨੇ ਮੀਡੀਆ ਅੱਗੇ ਆਉਣ ਦੀ ਕੋਸ਼ਿਸ਼ ਨਹੀਂ ਕੀਤੀ, ਆਪਦੀ ਹੱਡ ਬੀਤੀ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਜੇ ਇੱਦਾਂ ਦੀ ਇੰਸੀਡੈਂਟ ਹੁੰਦੀ ਆ ਤਾਂ ਜਿਹੜੇ ਬੰਦੇ ਇਲੀਗਲੀ ਜਿਹੜੇ ਹੈਗੇ ਆ ਬਾਹਰ ਭੱਜਣ ਦੀ ਤਿਆਰੀ 'ਚ ਆ, ਖਾਸ ਕਰਕੇ ਅਮਰੀਕਾ, ਕਨੇਡਾ, ਉਹਨਾਂ ਨੂੰ ਕੋਈ ਨਾ ਕੋਈ ਸੇਧ ਮਿਲ ਜੇ। ਪਰ ਇਹ ਜਿਹੜੇ ਇੱਕ ਸੌ ਤੀਹ ਬੰਦੇ ਸੀ, ਜਿਨ੍ਹਾਂ ਦੇ ਵਿੱਚ ਜ਼ਿਆਦਾ ਪੰਜਾਬੀ ਸੀਗੇ, ਇਹ ਮੀਡੀਆ ਅੱਗੇ ਨਹੀਂ ਆਏ, ਨਾ ਆਪਦੀ ਕਿਸੇ ਸੋਸ਼ਲ ਮੀਡੀਆ ਅਕਾਊਂਟ ਤੋਂ ਲੋਕਾਂ ਨੂੰ ਇਨਫੋਰਮੇਸ਼ਨ ਦਿੱਤੀ ਵੀ ਸਾਨੂੰ ਡਿਪੋਰਟ ਕੀਤਾ ਗਿਆ, ਕਿਉਂ ਕੀਤਾ ਗਿਆ। ਹੁਣ ਮੈਂ ਤੁਹਾਨੂੰ ਦੱਸ ਵੀ ਦੇਵਾਂ ਵੀ ਛੇ ਸਤੰਬਰ ਨੂੰ ਪਨਾਮਾ ਨੇ ਜਿਹੜੇ ਇੱਕ ਸੌ ਤੀਹ ਭਾਰਤੀ ਆ ਜਿਹੜੇ ਉਹ ਡਿਪੋਰਟ ਕੀਤੇ ਆ, ਉਹਦੀ ਵਜ੍ਹਾ ਹੈਗੀ ਆ, ਉਹਦੀ ਵਜ੍ਹਾ ਇਹ ਹੈ ਕਿ ਇਹ ਜਿਹੜੇ ਬੰਦੇ ਸੀਗੇ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵੜਨ ਦੀ ਤਿਆਰੀ ਦੇ ਵਿੱਚ ਸੀਗੇ। ਇਕੱਲੇ ਇੱਕ ਸੌ ਤੀਹ ਭਾਰਤੀਆਂ ਨੂੰ ਨਹੀਂ, ਜਿਹੜਾ ਪਨਾਮਾ ਨੇ ਹੋਰ ਵੀ ਜਿਹੜੇ ਹੈਗੇ ਆ ਪਿਛਲੇ ਵੀਕ ਟੋਟਲ ਦੋ ਸੌ ਸਤਾਰਾਂ ਬੰਦਿਆਂ ਨੂੰ ਡਿਪੋਰਟ ਕੀਤਾ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਤੀਹ ਭਾਰਤੀ ਆ। ਹੁਣ ਪਨਾਮਾ ਨੇ ਡਿਪੋਰਟ ਕਿਉਂ ਕੀਤਾ, ਇਹਦੇ ਬਾਰੇ ਆਪਣੇ ਬਹੁਤੇ ਜਿਹੜੇ ਹੈਗੇ ਆ ਭੈਣਾਂ ਭਰਾਵਾਂ ਨੂੰ ਨਹੀਂ ਪਤਾ ਵੀ ਡਿਪੋਰਟ ਕੀਤਾ ਕਿਉਂ ਹੈ। ਐਕਚੁਅਲੀ ਦੇ ਵਿੱਚ ਪਹਿਲਾਂ ਕਦੇ ਇੱਦਾਂ ਦੀ ਇੰਸੀਡੈਂਟ ਨਹੀਂ ਹੋਈ ਸੀਗੀ, ਕਿਉਂਕਿ ਬੰਦੇ ਜਾਂਦੇ ਸੀਗੇ, ਖਾਸ ਕਰਕੇ ਇਹ ਡੌਂਕੀ ਦੀ ਕੈਟਾਗਰੀ, ਜਿਹੜੇ ਡੌਂਕੀ ਲਾ ਕੇ ਬਾਹਰ ਭੱਜਦੇ ਆ, ਉਹਨਾਂ ਨੂੰ ਕਦੇ ਕਿਸੇ country ਨੇ ਡਿਪੋਰਟ ਨਹੀਂ ਕੀਤਾ ਸੀਗਾ। ਡਿਪੋਰਟ ਕਰਦੇ ਵੀ ਸੀਗੇ ਤਾਂ ਉਹ ਇੱਕ country ਤੋਂ ਦੂਜੀ country 'ਚ ਡਿਪੋਰਟ ਕਰ ਦਿੰਦੇ ਸੀਗੇ, ਵੀ ਜਿੱਥੋਂ ਜਿਹੜੇ country 'ਚੋਂ ਵੜੇ ਆ ਉਸੇ country ਛੱਡ ਦਿੰਦੇ ਸੀ ਜਾਂ ਉੱਥੋਂ ਦੀ ਫੋਰਸਸ ਦੇ ਹਵਾਲੇ ਕਰ ਦਿੰਦੇ ਸੀਗੇ, ਉਹ ਥੋੜ੍ਹੀ ਬਹੁਤੀ ਜੇਲ੍ਹ ਕਰਕੇ ਭੇਜ ਭੂਜ ਦਿੰਦੇ ਜਾਂ ਛੱਡ ਦਿੰਦੇ ਸੀਗੇ। ਹੁਣ ਕੀ ਹੋਇਆ, ਪਨਾਮਾ ਨੇ ਡਾਇਰੈਕਟ ਜਿਹੜਾ ਹੈਗਾ ਫੜ ਕੇ ਬੰਦੇ ਉਹਨਾਂ ਨੂੰ ਡਾਇਰੈਕਟ ਜਿਹੜਾ ਹੈਗਾ ਵਾਪਸ ਪ੍ਰਾਈਵੇਟ ਜਿਹੜਾ ਹੈਗਾ ਚਾਰਟਰਡ ਫਲਾਈਟ ਰਾਹੀਂ ਦਿੱਲੀ ਭੇਜਿਆ ਗਿਆ। ਉਹਦਾ ਇੱਕ ਰੀਜਨ ਹੈ, ਉਹਦਾ ਰੀਜਨ ਇਹ ਹੈ ਕਿ ਜੁਲਾਈ ਦੇ ਵਿੱਚ, ਜੁਲਾਈ 'ਚ ਸੈਂਟਰਲ ਅਮਰੀਕਾ ਅਤੇ ਜਿਹੜਾ ਪਨਾਮਾ ਦੀ ਇੱਕ ਐਗਰੀਮੈਂਟ ਹੋਇਆ ਸੀ, ਇੱਕ ਸੰਧੀ ਹੋਈ ਸੀ, ਜਿਹਦੇ ਵਿੱਚ ਸੈਂਟਰਲ ਅਮਰੀਕਾ ਨੇ ਕਿਹਾ ਸੀਗਾ ਵੀ ਅਸੀਂ ਜਿਹੜੇ ਹੈਗੇ ਗੈਰ ਕਾਨੂੰਨੀ ਢੰਗ ਨਾਲ ਬੰਦੇ ਅਮਰੀਕਾ ਦੇ ਵਿੱਚ ਵੜ ਰਹੇ ਆ, ਉਹਨਾਂ 'ਤੇ ਅਸੀਂ ਸਿਕਸ ਮਿਲੀਅਨ ਡਾਲਰ ਖਰਚ ਕਰਨੇ ਆ, ਉਹਨਾਂ ਨੂੰ ਜਿਹੜੇ ਜਿਹੜੇ country ਦੇ ਵਿੱਚੋਂ ਆਏ ਆ ਉਹਨਾਂ ਨੂੰ ਵਾਪਸ ਅਸੀਂ ਭੇਜਾਂਗੇ। ਉਹ ਜਿਹੜਾ ਹੈਗਾ ਪ੍ਰੋਸੈਸ ਆ, ਮੈਂ ਤੁਹਾਨੂੰ ਦੱਸ ਵੀ ਦਿੰਦਾ ਉਹ ਪ੍ਰੋਸੈਸ ਨੂੰ ਕਹਿੰਦੇ ਕੀ ਆ। ਉਸ ਪ੍ਰੋਸੈਸ ਨੂੰ ਕਹਿੰਦੇ ਆ ਜੀ ਰੀਪੈਟਰੀਏਸ਼ਨ ਰੀਪੈਟਰੀਏਸ਼ਨ ਪ੍ਰੋਸੈਸ ਆ ਜਿਹੜਾ ਹੈਗਾ, ਉਹ ਕ- ਅਮਰੀਕਾ ਨੇ ਸਹੁੰ ਚੱਕੀ ਆ ਵੀ ਅਸੀਂ ਰੀਪੈਟਰੀਏਸ਼ਨ ਪ੍ਰੋਸੈਸ ਸ਼ੁਰੂ ਕਰਾਂਗੇ। ਰੀਪੈਟਰੀਏਸ਼ਨ ਦਾ ਮਤਲਬ ਵੀ ਜਿਹੜਾ ਬੰਦਾ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਵੜ ਰਿਹਾ, ਉਸ ਉਸ ਬੰਦੇ ਨੂੰ ਫੜ ਕੇ ਉਸੇ country 'ਚ ਵਾਪਸ ਭੇਜਣਾ ਜਿੱਥੋਂ ਦਾ ਜੰਮਪਲ ਆ, ਜਿੱਥੋਂ ਦਾ ਉਹ ਸਿਟੀਜ਼ਨ ਹੈ। ਤਾਂ ਰੀਪੈਟਰੀਏਸ਼ਨ ਪ੍ਰੋਸੈਸ ਆ ਜਿਹੜਾ ਅਮਰੀਕਾ ਨੇ ਸ਼ੁਰੂ ਕੀਤਾ ਸੀਗਾ। ਇਸ ਪ੍ਰੋਸੈਸ ਤੇ ਚੱਲਦਿਆਂ ਪੈਨਾਮਾ ਨਾਲ ਸੈਂਟਰਲ ਅਮਰੀਕਾ ਨੇ ਇੱਕ ਸੰਧੀ ਕੀਤੀ, ਜਿਹਦੇ ਵਿੱਚ ਪੈਨਾਮਾ ਨੂੰ ਕਿਹਾ ਸੀਗਾ ਵੀ ਜਿਹੜੇ ਬੰਦੇ ਡੌਂਕੀ ਲਾ ਕੇ ਪਨਾਮਾ ਤੋਂ ਅੱਗੇ ਮੈਕਸੀਕੋ ਤੇ ਮੁੜ ਕੇ ਅਮਰੀਕਾ ਦੇ ਵਿੱਚ ਐਂਟਰ ਕਰਦੇ ਆ, ਤੁਸੀਂ ਉਹਨਾਂ ਬੰਦਿਆਂ ਨੂੰ ਫੜਨਾ, ਫੜ ਕੇ ਸਾਨੂੰ ਦੱਸਣਾ ਤੇ ਅੱਗੇ ਫੜਨ ਤੋਂ ਬਾਅਦ ਜਿਹੜੇ ਉਹ ਬੰਦਿਆਂ ਨੂੰ ਵਾਪਸ ਭੇਜਣ ਦਾ ਕੰਮ ਆ ਉਹ ਅਸੀਂ ਕਰਾਂਗੇ। ਅਸੀਂ ਜਿਹੜਾ ਹੈਗਾ ਏਅਰਲਾਈਨਸ ਅਸਿਸਟੈਂਸ ਜਿਹੜੀ ਹੈਗੀ, ਏਅਰਲਾਈਨ ਅਸਿਸਟੈਂਸ ਤੁਹਾਨੂੰ ਦੇਵਾਂਗੇ, ਠੀਕ ਆ, ਉਹਨਾਂ ਨੂੰ ਟਿਕਟਾਂ ਪ੍ਰੋਵਾਈਡ ਕਰਾਂਗੇ, ਜੋ ਵੀ ਖਰਚਾ ਹੋਊਗਾ ਅਸੀਂ ਸਾਰਾ ਕਰਾਂਗੇ, ਤੁਸੀਂ ਫੜ ਕੇ ਇਨਫੋਰਮ ਕਰਨਾ। ਤਾਂ ਇਸੇ ਸੰਧੀ ਦੇ ਚੱਲਦਿਆਂ ਜਿਹੜਾ ਪੈਨਾਮਾ ਨੇ ਉਹ ਬੰਦੇ ਇੱਕ ਸੌ ਤੀਹ ਭਾਰਤੀਆਂ ਨੂੰ ਅਰੈਸਟ ਕੀਤਾ ਸੀ। ਅਰੈਸਟ ਕਰਕੇ ਅਮਰੀਕਾ ਨੂੰ ਇਨਫੋਰਮ ਕੀਤਾ ਗਿਆ ਤੇ ਉਹਨਾਂ ਬੰਦਿਆਂ ਨੂੰ ਜਿਹੜਾ ਹੈਗਾ ਚਾਰਟਰਡ ਫਲਾਈਟ ਰਾਹੀਂ ਦਿੱਲੀ ਭੇਜਿਆ ਗਿਆ। ਉਹਦੇ ਤੇ ਸਾਰਾ ਖਰਚਾ ਅਮਰੀਕਾ ਨੇ ਕੀਤਾ ਸੀਗਾ। ਤੇ ਇਹ ਨਹੀਂ ਹੈਗਾ ਵੀ ਪਨਾਮਾ ਨੇ ਕਿਉਂ ਫੜੇ, ਪਨਾਮਾ ਨੇ ਕਿਉਂ ਵਾਪਸ ਕੀਤੇ। ਪਨਾਮਾ ਸਿਰਫ ਉਸੇ ਸੰਧੀ ਦੇ ਚੱਲਦਿਆਂ, ਕਿਉਂਕਿ ਅਮਰੀਕਾ ਨੂੰ ਪਤਾ ਹੈਗਾ ਜਿਹੜੇ ਬੰਦੇ ਡੌਂਕੀ ਲਾ ਕੇ ਅਮਰੀਕਾ ਦੇ ਵਿੱਚ ਵੜ ਰਹੇ ਆ, ਉਹ ਪਨਾਮਾ ਵਿੱਚ ਦੀ ਹੁੰਦੇ ਹੋਏ ਜਿਹੜੇ ਹੈਗੇ ਅਮਰੀਕਾ 'ਚ ਐਂਟਰ ਕਰਦੇ ਆ। ਹੁਣ ਆਪਣੇ ਹਾਲੀਏ ਜਿਹੜੇ ਹੈਗੇ ਬੰਦਿਆਂ ਨੂੰ ਪਤਾ ਵੀ ਜਿਹੜਾ ਡੌਂਕੀ ਵਾਲਾ ਪ੍ਰੋਸੈਸ ਆ ਉਹ ਬੇਹੱਦ ਖਤਰਨਾਕ ਹੈ ਤੇ ਜਿਹੜੀਆਂ ਕੰਟਰੀਆਂ ਦੇ ਵਿੱਚੋਂ ਜਿਹੜੇ ਹੈਗੇ ਡੌਂਕਰ ਇਹਨਾਂ ਨੂੰ ਲੈ ਕੇ ਜਾਂਦੇ ਆ, ਉਹਨਾਂ ਨੂੰ ਵੀ ਪਤਾ ਵੀ ਜਿਹੜੀ ਹੈ ਇਲੀਗਲ ਮਾਈਗ੍ਰੇਸ਼ਨ ਸਾਡੀਆਂ ਕੰਟਰੀਆਂ ਵਿੱਚ ਦੀ ਹੁੰਦੀ ਆ। ਪਰ ਫਿਰ ਆਪਣੇ ਲੋਕ ਆ ਜਿਹੜਾ ਤੀਹ ਤੀਹ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਤੇ ਕਈ ਬੰਦੇ ਵਿਚਾਰੇ ਪਹੁੰਚਦੇ ਵੀ ਨਹੀਂ ਹੈ ਨਾ ਐਂਡ 'ਤੇ, ਤੇ ਰਾਹ 'ਚ ਹੀ ਰਹਿ ਜਾਂਦੇ ਆ ਤੇ ਡੌਂਕੀ ਲਾ ਕੇ ਉੱਥੋਂ ਦੀ ਕੋਸ਼ਿਸ਼ ਕਰਦੇ ਆ। ਐਕਚੁਅਲੀ ਪਨਾਮਾ ਦਾ ਰੋਲ ਵਿੱਚ ਇਸੇ ਕਰਕੇ ਆਉਂਦਾ ਕਿਉਂਕਿ ਜਦੋਂ ਆਪਣੇ ਬੰਦੇ ਆ ਜਿਹੜੇ ਇੰਡੀਆ ਤੋਂ ਡੌਂਕੀ ਲਾਉਂਦੇ ਆ ਤਾਂ ਇਹ ਇੱਥੋਂ ਫਲਾਈ ਕਰਕੇ ਲੈਟਿਨ ਅਮਰੀਕਾ ਕੰਟਰੀਜ਼ ਆ ਜਿਹੜੀਆਂ ਕੁਛ ਪੰਜਾਹ ਇਕਵੰਜਾ ਕੰਟਰੀਜ਼ ਲੈਟਿਨ ਅਮਰੀਕਾ ਕੰਟਰੀ ਆ, ਜਿਨ੍ਹਾਂ ਦੇ ਵਿੱਚ ਹੈਗੀਆਂ ਆਪਣੀਆਂ ਇਕੁਆਡੋਰ ਹੈ, ਬੋਲੀਵੀਆ, ਗੁਆਨਾ, ਬ੍ਰਾਜ਼ੀਲ ਹੈ ਅਤੇ ਵੈਨਜ਼ੂਐਲਾ, ਇਹਨਾਂ ਕੰਟਰੀਆਂ ਦੇ ਵਿੱਚ ਆਪਣੇ ਬੰਦੇ ਫਲਾਈ ਕਰਦੇ ਇੰਡੀਆ ਤੋਂ, ਕਿਉਂਕਿ ਇਹਨਾਂ ਕੰਟਰੀਆਂ ਦੇ ਵਿੱਚ ਵੀਜ਼ਾ ਔਨ ਅਰਾਈਵਲ ਹੈ ਇੰਡੀਆ ਵਾਸਤੇ, ਵੀਜ਼ਾ ਲੈਣਾ ਵੀ ਸੌਖਾ ਜੇ ਵੀਜ਼ਾ ਲੈਣਾ ਹੋਵੇ। ਉੱਥੇ ਉਤਰ ਕੇ ਫਿਰ ਉਸ ਤੋਂ ਬਾਅਦ ਇਹ ਜਾਂਦੇ ਆ ਕੋਲੰਬੀਆ ਅਤੇ ਕਈ ਬੰਦੇ ਦੁਬਈ ਇੱਥੋਂ ਜਿਹੜੇ ਡੌਂਕਰ ਆ ਇਹਨਾਂ ਨੂੰ ਲੈ ਕੇ ਜਾਂਦੇ ਆ ਦਿੱਲੀ ਤੋਂ ਜਾਂ ਇੰਡੀਆ ਦੇ ਕਿਸੇ ਪਾਰਟ ਤੋਂ ਦੁਬਈ, ਦੁਬਈ ਤੋਂ ਸਿੱਧਾ ਮੈਕਸੀਕੋ। ਉਹ ਥੋੜ੍ਹਾ ਜਿਹਾ ਸਕਸੈਸਫੁਲ ਨਹੀਂ ਹੁੰਦਾ ਗਾ ਕਿਉਂਕਿ ਹਰੇਕ ਬੰਦਾ ਮੈਕਸੀਕੋ ਫਲਾਈ ਕਰਕੇ ਨਹੀਂ ਜਾ ਸਕਦਾ ਗਾ, ਪਹੁੰਚਦਾ ਨਹੀਂ ਗਾ, ਉਹਦਾ ਪ੍ਰੋਸੈਸ ਥੋੜ੍ਹਾ ਜਿਹਾ ਔਖਾ। ਇਸ ਕਰਕੇ ਇੱਥੋਂ ਇਹ ਲੈਟਿਨ ਅਮਰੀਕਾ ਕੰਟਰੀ ਦੇ ਵਿੱਚ ਉਤਾਰਦੇ ਆ, ਉੱਥੋਂ ਇਹ ਕੋਲੰਬੀਆ ਲੈ ਕੇ ਜਾਂਦੇ ਆ।
ਕੋਲੰਬੀਆ ਲਿਜਾਣ ਤੋਂ ਬਾਅਦ ਫਿਰ ਇਹ ਸ਼ੁਰੂ ਹੁੰਦਾ ਪਨਾਮਾ ਦਾ ਸਫ਼ਰ। ਹੁਣ ਆਪਾਂ ਨੂੰ ਸਾਰਿਆਂ ਨੂੰ ਆਪਾਂ ਗੱਲਾਂ ਸੁਣਦੇ ਹਾਂ, ਜਿਹੜਾ ਪਨਾਮਾ ਦਾ ਜਿਹੜਾ ਦਸ ਬਾਰਾਂ ਦਿਨ ਦਾ ਰਸਤਾ, ਉਹ ਜੰਗਲੀ ਰਸਤਾ, ਅਤੇ ਉਹ ਪਾਰ ਕਰਕੇ ਪਾਰ ਕਰਦੇ, ਡੌਂਕਰ ਉਹਨਾਂ ਨੂੰ ਪਾਰ ਕਰਾਉਂਦੇ ਆ। ਅਤੇ ਜਦੋਂ ਜਿਹੜਾ ਇਹ ਖਤਰਨਾਕ ਜਿਹੜਾ ਪ੍ਰੋਸੈਸ ਆ ਦਸ ਬਾਰਾਂ ਸਾਲਾਂ ਦਾ, ਦਸ ਬਾਰਾਂ ਦਿਨਾਂ ਦਾ, ਇਹਦੇ ਵਿੱਚ ਕੀ ਆ ਵੀ ਜਿਹੜੇ ਉੱਥੇ ਗੈਂਗਵਾਰ ਬਹੁਤ ਆ ਪਨਾਮਾ ਦੇ ਵਿੱਚ, ਜੰਗਲਾਂ ਦੇ ਵਿੱਚ, ਉਹ ਇਹ ਬੰਦਿਆਂ ਦੀ ਜਿਹੜੇ ਡੌਂਕੀ ਲਾ ਕੇ ਜਾਂਦੇ ਉਹਨਾਂ ਦੀ ਲੁੱਟ ਵੀ ਕਰਦੇ ਆ, ਰੇਪਰ ਰੇਪ ਵਗੈਰਾ ਕੇਸ ਦੇ ਵੀ ਬਹੁਤ ਆਏ ਆ, ਅਤੇ ਜੰਗਲੀ ਜਾਨਵਰਾਂ ਦਾ ਵੀ ਉੱਥੇ ਤਕੜਾ ਹੈਗਾ ਪ੍ਰਭਾਵ। ਜਿਹੜਾ ਬੰਦਾ ਉੱਥੇ ਨਹੀਂ ਚੱਲ ਫਿਰ ਸਕਦਾ ਹੈ ਨਾ, ਉੱਥੇ ਹੀ ਛੱਡ ਦਿੰਦੇ ਆ ਉਹਨੂੰ, ਬਾਅਦ 'ਚੋਂ ਜੰਗਲੀ ਜਿਹੜੇ ਜਾਨਵਰਾਂ ਦਾ ਸ਼ਿਕਾਰ ਮਿਲਦਾ। ਅਤੇ ਆਪਾਂ ਨੂੰ ਬਹੁਤ ਜਿਹੜੇ ਡੌਂਕੀ ਲਾ ਕੇ ਵੀਰ ਸਕਸੈਸ ਹੋਏ ਆ, ਉਹਨਾਂ ਨੇ ਬਾਅਦ 'ਚ ਆਪਦੀਆਂ ਸਟੋਰੀਆਂ ਦੱਸੀਆਂ ਵੀ ਪਿੰਜਰ ਬਹੁਤ ਪਏ ਆ। ਪਿੰਜਰ ਇਸੇ ਕਰਕੇ ਪਏ ਆ ਕਿਉਂਕਿ ਜਿਹੜਾ ਅੱਠ ਦਸ ਦਿਨ ਦਾ ਰਸਤਾ, ਉਹ ਕੋਈ ਪਾਣੀ ਦੀ ਫੈਸਿਲਿਟੀ ਨਹੀਂ, ਕੁਛ ਨਹੀਂ, ਸਾਫ਼ ਨਹੀਂ, ਅਤੇ ਬਹੁਤ ਰਿਸਕੀ ਆ ਸਫ਼ਰ ਹੈ ਨਾ, ਬੰਦੇ ਨਹੀਂ ਪਹੁੰਚਦੇ ਅਤੇ ਉੱਥੇ ਹੀ ਰਹਿ ਜਾਂਦੇ, ਇਸ ਕਰਕੇ ਪੰ ਪਿੰਜਰ ਵਗੈਰਾ ਉੱਥੇ ਮਿਲਦੇ ਆ। ਤਾਂ ਇਹ ਜਿਹੜਾ ਇੰਨਾ ਡੇਂਜਰ ਲੈ ਕੇ ਬੰਦੇ ਇੱਥੋਂ ਪੈਨਾਮਾ ਤੋਂ ਨਿਕਲ ਕੇ ਫਿਰ ਮੈਕਸੀਕੋ ਵੜਦੇ ਆ। ਜਿਹੜੇ ਬੰਦੇ ਜ਼ਿਆਦਾ ਪੇ ਕਰਦੇ ਆ ਉਹਨਾਂ ਨੂੰ ਫਿਰ ਕੀ ਹੈ ਵੀ ਕੋਲੰਬੀਆ ਤੋਂ ਸ਼ਿਪ ਬੋਟਾਂ ਰਾਹੀਂ ਫਿਰ ਸਿੱਧਾ ਮੈਕਸੀਕੋ ਲੈ ਕੇ ਜਾਂਦੇ ਆ, ਬੋਟਸ ਦੇ ਜ਼ਰੀਏ, ਦੋ ਤਿੰਨ ਥਾਵਾਂ ਤੋਂ ਰਸਤੇ ਬਦਲਦੇ ਆ ਉੱਥੋਂ। ਫਿਰ ਮੈਕਸੀਕੋ ਤੋਂ ਇਹ ਜਿਹੜਾ ਤਿੰਨ ਤਿੰਨ ਕੁ ਹਜ਼ਾਰ ਦਾ ਬਾਰਡਰ ਲੰਮਾ, ਉੱਥੋਂ ਫਿਰ ਇਹ ਐਂਟਰ ਕਰ ਜਾਂਦੇ ਆ ਅਮਰੀਕਾ ਦੇ ਵਿੱਚ। ਅਤੇ ਪਰ ਗੱਲ ਇਹ ਆ ਵੀ ਜਿਹੜਾ ਇੰਨਾ ਰਿਸਕ ਲੈ ਕੇ ਹੈ ਨਾ, ਆਪਦੀ ਜਾਨ ਨੂੰ ਖਤਰੇ 'ਚ ਪਾ ਕੇ ਆਪਣੇ ਬੰਦੇ ਅਮਰੀਕਾ ਵਰਗੀ country ਦੇ ਵਿੱਚ ਵੜਨ ਨੂੰ ਕਰਦੇ ਆ, ਪਰ ਅਮਰੀਕਾ ਹੁਣ ਬਹੁਤ ਜ਼ਿਆਦਾ ਸਖਤ ਹੋ ਗਿਆ ਜਦੋਂ ਦਾ ਅਮਰੀਕਾ ਨੂੰ ਪਤਾ ਲੱਗਿਆ ਵੀ ਜਿਹੜੀ ਇਲੀਗਲ ਜਿਹੜੀ ਹੈਗੀ ਆ ਮਾਈਗ੍ਰੇਸ਼ਨ ਸਾਡੀ country ਦੇ ਵਿੱਚ ਬਹੁਤ ਹੋ ਰਹੀ ਹੈ। ਇਸੇ ਕਰਕੇ ਉਹਨਾਂ ਨੇ ਮ ਜਿਹੜਾ ਮੁੱਢ ਹੈ, ਜਿਵੇਂ ਪੈਨਾਮਾ ਤੋਂ ਕੰਮ ਸ਼ੁਰੂ ਹੁੰਦਾ, ਬੰਦੇ ਕੋਲੰਬੀਆ ਪਹੁੰਚ ਜਾਂਦੇ, ਕੋਲੰਬੀਆ ਤੋਂ ਪੈਨਾਮਾ ਦੇ ਵਿੱਚ ਐਂਟਰ ਕਰਦੇ ਆ, ਤਾਂ ਪੈਨਾਮਾ ਨਾਲ ਸੰਧੀ ਕਰਕੇ ਅਮਰੀਕਾ ਨੂੰ ਇਹ ਆ ਵੀ ਉੱਥੋਂ ਹੀ ਬੰਦੇ ਡਿਪੋਰਟ ਕਰ ਦਿਉ, ਅੱਗੇ ਮੈਕਸੀਕੋ ਦੇ ਵਿੱਚ ਵੜਨ ਹੀ ਨਾ। ਹੁਣ ਜਿਹੜੇ ਹੈਗੇ ਆ ਆਪਣੇ ਅਮਰੀਕਾ ਨੇ ਬੰਦੇ ਅਰੈਸਟ ਵੀ ਕੀਤੇ ਆ ਬਹੁਤ, ਜਿਵੇਂ ਜਿਹੜਾ ਹੈਗਾ ਆਪਣਾ ਡਾਟਾ ਯੂ ਐਸ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਦਾ ਡਾਟਾ, ਉਹਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਦੱਸਿਆ ਵੀ ਬਿਆਲੀ ਹਜ਼ਾਰ ਜਿਹੜਾ ਹੈਗਾ ਭਾਰਤੀ ਬੰਦਾ ਉਹ ਕ੍ਰੋਸ ਕਰਕੇ ਸਾਊਥਰਨ ਜਿਹੜਾ ਬਾਰਡਰ ਹੈਗਾ ਅਮਰੀਕਾ ਤੋਂ, ਉਹਦੇ ਵਿੱਚ ਇਹਨਾਂ ਨੇ ਐਂਟਰ ਕੀਤਾ। ਅਕਤੂਬਰ ਦੋ ਹਜ਼ਾਰ ਬਾਈ ਤੋਂ ਲੈ ਕੇ ਸਤੰਬਰ ਦੋ ਹਜ਼ਾਰ ਤੇਈ ਤੱਕ ਬਿਆਲੀ ਹਜ਼ਾਰ ਬੰਦਾ ਜਿਹੜਾ ਇਲੀਗਲੀ ਜਿਹੜਾ ਸਾਊਥਰਨ ਬਾਰਡਰ ਅਮਰੀਕਾ ਦਾ, ਉਹਨੂੰ ਕ੍ਰੋਸ ਕਰਕੇ ਅਮਰੀਕਾ 'ਚ ਵੜਿਆ। ਇਸ ਕਰਕੇ ਅਮਰੀਕਾ ਨੇ ਕਿਹਾ ਵੀ ਹੁਣ ਜਿਹੜਾ ਕੰਮ ਬਹੁਤ ਜਾਣੀ ਕਿ ਵੱਧ ਗਿਆ ਇਲੀਗਲ ਮਾਈਗ੍ਰੇਸ਼ਨ ਦਾ, ਸਾਡੀ country 'ਚ ਬਹੁਤ ਬੰਦੇ ਵੜੀ ਜਾਂਦੇ, ਇਸ ਕਰਕੇ ਉਹਨਾਂ ਨੇ ਪਨਾਮਾ ਨਾਲ ਸਾਰਾ ਕੁਛ ਕੀਤਾ ਅਤੇ ਪੈਸੇ ਵੀ ਖਰਚ ਕਰ ਰਿਹਾ ਅਮਰੀਕਾ ਬਹੁਤ ਵੀ ਇਹ ਜਿਹੜੀ ਇਲੀਗਲ ਮਾਈਗ੍ਰੇਸ਼ਨ ਹੈ ਬਾਰਡਰ ਟੂ ਬਾਰਡਰ ਹੋ ਰਹੀ ਹੈ, ਇਹਨੂੰ ਘਟਾਇਆ ਜਾਵੇ। ਅਤੇ ਨਵੰਬਰ ਦੋ ਹਜ਼ਾਰ ਬਾਈ ਤੱਕ ਵੀ, ਨਵੰਬਰ ਤੋਂ ਪਹਿਲਾਂ ਦਾ ਅਤੇ ਨਵੰਬਰ ਤੱਕ ਦਾ ਜਿਹੜਾ ਡਾਟਾ, ਸਤਾਨਵੇਂ ਹਜ਼ਾਰ ਜਿਹੜੇ ਇੰਡੀਅਨ ਆ ਉਹਨਾਂ ਨੂੰ ਅਰੈਸਟ ਕੀਤਾ ਅਮਰੀਕਨ ਨੇ, ਜਿਹੜੇ ਇਲੀਗਲੀ ਮੈਕਸੀਕੋ ਵਾਲੇ ਪਾਸਿਓਂ ਬਾਰਡਰ ਕ੍ਰਾਸ ਕਰ ਰਹੇ ਸੀ। ਪਰ ਹੁਣ ਤਾਂ ਜਿਹੜਾ ਹੈਗਾ ਆਪਣੇ ਜਿਹੜੇ ਹੈਗੇ ਲੋਕ ਕਨੇਡਾ ਤੋਂ ਅਮਰੀਕਾ ਵੱਲ ਨੂੰ ਹੋ ਤੁਰੇ, ਅਤੇ ਹੁਣ ਜਿਹੜੇ ਕਨੇਡਾ ਤੋਂ ਅਮਰੀਕਾ ਨੂੰ ਐਂਟਰ ਕਰ ਰਹੇ ਆ ਉਹਨਾਂ ਦੀ ਜਿਹੜੀ ਤਾਦਾਦ ਆ ਉਹ ਜ਼ਿਆਦਾ ਹੋ ਗਈ। ਇਸ ਕਰਕੇ ਹੁਣ ਬ੍ਰਿਟੇਨ, ਜਿਵੇਂ ਬ੍ਰਿਟੇਨ ਦੇ ਵਿੱਚ ਅਸਾਈਲਮ ਲੱਗ ਰਹੀ ਆ, ਉਵੇਂ ਅਮਰੀਕਾ ਦੇ ਵਿੱਚ ਅਸਾਈਲਮ ਲੱਗ ਰਹੀ ਆ। ਤਾਂ ਜਿਹੜਾ ਬ੍ਰਿਟੇਨ ਨੇ ਅਤੇ ਅਮਰੀਕਾ ਨੇ ਕਨੇਡਾ ਨੂੰ ਕਿਹਾ ਵੀ ਤੁਸੀਂ ਜਿਹੜਾ ਆਪਦਾ ਜਿਹੜਾ ਇਮੀਗ੍ਰੇਸ਼ਨ ਸਿਸਟਮ ਹੈ ਉਹਨੂੰ ਤੁਸੀਂ ਉਹਦੀ ਪ੍ਰਣਾਲੀ ਦੇ ਵਿੱਚ ਤੁਸੀਂ ਸੁਧਾਰ ਲਿਆਓ, ਤਾਂ ਕਰਕੇ ਜਿਹੜੀ ਇਲੀਗਲ ਜਿਹੜੀ ਹੈਗੀ ਆ ਮਾਈਗ੍ਰੇਸ਼ਨ ਹੋ ਰਹੀ ਉਹਨੂੰ ਰੋਕਿਆ ਜਾਵੇ। ਪਰ ਆਪਣੇ ਬੰਦੇ ਤੁਹਾਨੂੰ ਪਤਾ ਹੀ ਵੀ ਜਿੰਨਾ ਮਰਜ਼ੀ ਸਮਝਾ ਲਓ, ਜੋ ਮਰਜ਼ੀ ਕਰ ਲਓ, ਨਹੀਂ ਹਟਦੇ। ਜਿਹੜੇ ਬੰਦੇ ਦੇ ਦਿਮਾਗ 'ਚ ਵੜ ਗਿਆ ਵੀ ਮੈਂ ਕਨੇਡਾ ਅਮਰੀਕਾ ਹੀ ਜਾਣਾ, ਉਹਨੂੰ ਜਿੰਨਾ ਮਰਜ਼ੀ ਤੁਸੀਂ ਸਮਝਾਈ ਚੱਲੋ, ਉਨਾ ਚਿਰ ਨਹੀਂ ਹਟਦਾ ਜਿੰਨਾ ਚਿਰ ਅੱਗੋਂ ਬੰਦਾ ਅਗਲਾ ਪਾਸਾ ਨਹੀਂ ਦੇਖਦਾ ਗਾ। ਹੁਣ ਕਿੰਨੇ ਇੰਸੀਡੈਂਟ ਹੋ ਗਏ ਆ ਬੰਦੇ ਹੈ ਨਾ, ਜਿਨ੍ਹਾਂ ਦੀਆਂ ਸਟੋਰੀਆਂ ਜਾਂ ਜਿਨ੍ਹਾਂ ਦੀ ਕੋਈ ਖਬਰ ਉਹਨਾਂ ਦੇ ਘਰਦਿਆਂ ਤੱਕ ਪਹੁੰਚਦੀ ਨਹੀਂ ਵੀ ਬੰਦੇ ਗਏ ਕਿੱਧਰ। ਅਤੇ ਇਸ ਕਰਕੇ ਹੁਣ ਕਈ ਵੀਰ ਜਿਹੜੇ ਹੈਗੇ ਡੌਂਕੀ ਵਾਲੇ ਵੀਰ ਜਿਹੜੇ ਸਕਸੈਸ ਨਹੀਂ ਹੋਏ ਜਾਂ ਉੱਥੇ ਪਹੁੰਚ ਗਏ ਜਾਂ ਪੰਜਾਬ ਆ ਕੇ ਉਹਨਾਂ ਨੇ ਆਪਦੀਆਂ ਕੁਛ ਬੰਦਿਆਂ ਨੇ ਸਟੋਰੀਆਂ ਦੱਸੀਆਂ ਵੀ ਬਹੁਤ ਰਿਸਕੀ ਕੰਮ ਆ, ਆਪਾਂ ਨੂੰ ਇੱਦਾਂ ਦਾ ਰਿਸਕ ਨਹੀਂ ਲੈਣਾ ਚਾਹੀਦਾ। ਪਰ ਆਪਣੇ ਬੰਦੇ ਜਿਹੜੇ ਹੈਗੇ ਆ, ਖਾਸ ਕਰਕੇ ਹਰਿਆਣੇ ਦੇ ਲੋਕ ਵੀ ਹੁਣ ਤਾਂ ਜਿਹੜੇ ਯੂਥ ਆ, ਜਿਵੇਂ ਆਪਣੇ ਪੰਜਾਬ ਦੇ ਲੋਕ ਕਨੇਡਾ ਨੂੰ ਪ੍ਰੈਫਰ ਕਰਦੇ ਆ, ਉਹ ਅਮਰੀਕਾ ਨੂੰ ਪ੍ਰੈਫਰ ਕਰਦੇ ਆ ਅਤੇ ਅਮਰੀਕਾ ਦੀ ਬਹੁਤ ਡੌਂਕੀ ਲਾਉਂਦੇ ਆ। ਇਸ ਕਰਕੇ ਆਪਣੇ ਲੋਕਾਂ ਨੂੰ ਇਹਨਾਂ ਜਿਹੜੀਆਂ ਇੰਨਾ ਇੰਨੀਆਂ ਇੰਸੀਡੈਂਟ ਹੁੰਦੀਆਂ ਆਪਾਂ ਨੂੰ ਸਮਝਣਾ ਚਾਹੀਦਾ। ਹੁਣ ਜਿਹੜੇ ਇੱਕ ਸੌ ਤੀਹ ਬੰਦੇ ਆ ਉਹ ਪਤਾ ਨਹੀਂ ਕਿੰਨੇ ਕਿੰਨੇ ਲੱਖ ਰੁਪਈਆ ਲਾ ਕੇ ਗਏ ਹੋਣਗੇ ਅਤੇ ਉਹਨਾਂ ਦੇ ਪੱਲੇ ਕੀ ਪਿਆ। ਇੰਨੇ ਦਿਨ ਭਕਾਈ ਕੀਤੀ ਹੈ ਨਾ, ਪੰਦਰਾਂ ਵੀਹ ਦਿਨ ਖਰਚਾ ਕੀਤਾ ਅਤੇ ਹੋਇਆ ਕੀ, ਅਰੈਸਟ ਕਰ ਲਏ ਪਨਾਮਾ ਨੇ, ਵਾਪਸ ਇੰਡੀਆ ਭੇਜ ਤੇ ਫਾਇਦਾ ਕੀ ਨਿਕਲਿਆ ਉਸ ਚੀਜ਼ ਦਾ। ਹੁਣ ਜਾਂ ਤਾਂ ਉਹਨਾਂ ਨੂੰ ਚਾਹੀਦਾ ਵੀ ਤੁਸੀਂ ਦੱਸੋ ਵੀ ਕੀ ਹੋਇਆ ਤਾਂ ਜੋ ਹੋਰ ਬੰਦੇ ਆਪਦੀ ਜ਼ਿੰਦਗੀ ਦਾ ਰਿਸਕ ਨਾ ਲੈਣ, ਹੋਰ ਬੰਦੇ ਆਪਦਾ ਪੈਸਾ ਨਾ ਖਰਾਬ ਕਰਨ। ਹੁਣ ਜਿੰਨਾ ਇਸ ਕੰਮ ਵਾਸਤੇ ਉਹਨਾਂ ਨੇ ਪੈਸਾ ਖਰਾਬ ਕਰਕੇ ਆਏ ਇੱਕ ਸੌ ਤੀਹ ਬੰਦੇ, ਜਿਨ੍ਹਾਂ ਦੇ ਵਿੱਚ ਜ਼ਿਆਦਾ ਪੰਜਾਬੀ ਸੀ, ਜੇ ਇੱਥੇ ਹੀ ਉਸ ਪੈਸੇ ਦਾ ਕੋਈ ਨਾ ਕੋਈ ਕੰਮ ਕਰ ਲੈਂਦੇ ਤਾਂ ਮੈਨੂੰ ਲੱਗਦਾ ਵੀ ਉਹਨਾਂ ਨੂੰ ਕੋਈ ਨਾ ਕੋਈ ਰੋਜੀ ਰੋਟੀ ਦਾ ਜੁਗਾੜ ਬਣ ਜਾਣਾ ਸੀਗਾ। ਇਸ ਕਰਕੇ ਜਿਹੜੇ ਵੀ ਹੈਗੇ ਬੰਦੇ ਡੌਂਕੀ ਲਾਉਣ ਦੇ ਇੱਛੁਕ ਹੈ, ਹੁਣ ਜਿਹੜੇ ਹੈਗੇ ਹਾਲਾਤ ਉਹ ਨਹੀਂ ਰਹੇ ਗੇ। ਅਮਰੀਕਾ ਨੇ ਬਹੁਤ ਸਖਤੀ ਵਧਾ ਤੀ, ਇਸ ਕਰਕੇ ਆਪਦੀ ਜਾਨ ਦੀ, ਆਪਦੇ ਪੈਸੇ ਦਾ ਰਿਸਕ ਨਾ ਲਓ, ਠੀਕ ਆ। ਇੱਥੇ ਪੰਜਾਬ ਦੇ ਵਿੱਚ ਮਿਹਨਤ ਕਰ ਲਓ, ਤੁਹਾਡੇ ਲਈ ਚੰਗੀ ਗੱਲ ਆ। ਸਤਿ ਸ਼੍ਰੀ ਅਕਾਲ।